ਕੰਮ ਦੇ ਵਿੱਚ ਘੜੰਮ ਬੜੇ ਨੇ, ਵਿਹਲੜ ਨੂੰ ਤਾਂ ਕੰਮ ਬੜੇ ਨੇ। ਕੰਮ ਦੇ ਵਿੱਚ ਘੜੰਮ ਬੜੇ ਨੇ, ਵਿਹਲੜ ਨੂੰ ਤਾਂ ਕੰਮ ਬੜੇ ਨੇ। ਗੱਲਾਂ ਆਲੇ ਭਰ ਕੇ ਤਸਲੇ, ਕੋਲ ਇਹਦੇ ਨੇ ਵੱਡੇ ਮਸਲੇ। ਵਿਹਲੜ ਨੂੰ ਸੰਸਾਰ ਦੀ ਚਿੰਤਾ, ਦੁਸ਼ਮਣ ਨਾਲੇ ਯਾਰ ਦੀ ਚਿੰਤਾ। ਰਸ਼ੀਆ ਕਿਧਰੇ ਜੰਗ ਨਾ ਕਰਦੇ, ਅਮਰੀਕਾ ਨੂੰ ਖੰਗ ਨਾ ਕਰਦੇ, ਅਮਰੀਕਾ ਨੂੰ ਖੰਗ ਨਾ ਕਰਦੇ। ਖੂਫੀਆ ਤੰਤਰ ਦਾ ਏ ਜਾਣੂ, ਕਿਹਦੇ ਕੋਲ ਕਿੰਨੇ ਪਰਮਾਣੂ, ਕਿੰਜ ਕ੍ਰਿਕਟ ਦੀ ਬੋਲ ਬਣੀ ਏ, ਧਰਤੀ ਕਿੱਦਾਂ ਗੋਲ ਬਣੀ ਏ। ਤੇ ਕਿਹਦੀ ਨੂੰਹ ਲੜ ਤੁਰ ਗਈ ਪੇਕੇ, ਕਦ ਟੁੱਟਣੇ ਦਾਰੂ ਦੇ ਠੇਕੇ, ਆਲੂ ਦਾ ਕੀ ਮੰਡੀ ਭਾਅ ਏ, ਕੀ ਸਰਕਾਰ ਦਾ ਅਗਲਾ ਦਾਅ ਏ। ਅਰਥ ਸ਼ਾਸਤਰੀ ਬੜੇ ਕੰਮ ਦਾ, ਕੀ ਹੁੰਦਾ ਜੇ ਇਹ ਨਾ ਜੰਮਦਾ। ਅਰਥ ਸ਼ਾਸਤਰੀ ਬੜੇ ਕੰਮ ਦਾ, ਕੀ ਹੁੰਦਾ ਇਹ ਇਹ ਨਾ ਜੰਮਦਾ। ਤਾਈਓ ਤੁਹਾਨੂੰ ਹਾਰ ਨਹੀਂ ਪੈਂਦੇ, ਇਹਦੇ ਕੋਲ ਸਲਾਹ ਨਹੀਂ ਲੈਂਦੇ। ਪੰਜ ਸੱਤ ਇਹਨੂੰ ਮੈਡਲ ਪਾ ਦਿਓ, ਪੰਜ ਸੱਤ ਇਹਨੂੰ ਮੈਡਲ ਪਾ ਦਿਓ, ਇਹਨੂੰ ਮੁਲਕ ਦਾ ਸਦਰ ਬਣਾ ਦਿਓ। ਵੇਖ ਕੇ ਇਹਨੂੰ ਲੋਕ ਸੜੇ ਨੇ, ਵਿਹਲੜ ਨੂੰ ਤਾਂ ਕੰਮ ਬੜੇ ਨੇ, ਵਿਹਲੜ ਨੂੰ ਤਾਂ ਕੰਮ ਬੜੇ ਨੇ। ਗਲੀ ਦੀ ਹਰ ਰੇਹੜੀ ਨੂੰ ਰੋਕੇ, ਗਲੀ ਦੀ ਹਰ ਰੇਹੜੀ ਨੂੰ ਰੋਕੇ, ਗੱਲ ਗੱਲ ਉੱਤੇ ਮਾਰੇ ਚੋਕੇ, ਕਿੱਦਾਂ ਲਾਇਆ ਆਲੂ ਬੁਖਾਰਾ, ਬੜੀ ਲੁੱਟ ਮਚਾਈ ਯਾਰਾ। ਤੇ ਸੂਈ ਕੁੱਤੀ ਦੇ ਗਿਣੇ ਕਤੂਰੇ, ਪੱਠੇ ਖਾਂਦੀ ਮੱਝ ਨੂੰ ਘੂਰੇ। ਸੂਈ ਕੁੱਤੀ ਦੇ ਗਿਣੇ ਕਤੂਰੇ, ਪੱਠੇ ਖਾਂਦੀ ਮੱਝ ਨੂੰ ਘੂਰੇ। ਗਿੱਠਾਂ ਨਾਲ ਬਨੇਰਾ ਮਿਣਦਾ, ਕੰਧ ਤੇ ਬੈਠੀਆਂ ਕਿਰਲੀਆਂ ਗਿਣਦਾ। ਤੇ ਆਸ਼ਕਾਂ ਵਾਂਗਰ ਗਿਣੇ ਸਿਤਾਰੇ, ਤਾੜੀ ਮਾਰ ਕੇ ਮੱਛਰ ਮਾਰੇ। ਜੋ ਇਹ ਆਖੇ ਉਹੀ ਸੱਚ ਏ, ਬੰਦਾ ਠੀਕ ਏ, ਬੰਦਾ ਖੱਚ ਏ। ਚੌਂਕ ਤੇ ਥੜੀਆਂ ਇਹਦੇ ਡੇਰੇ, ਗੁਰੂ ਜੀ ਆ ਗਏ ਪਾ ਲੋ ਘੇਰੇ। ਚੌਂਕ ਤੇ ਥੜੀਆਂ ਇਹਦੇ ਡੇਰੇ, ਗੁਰੂ ਜੀ ਆ ਗਏ ਪਾ ਲੋ ਘੇਰੋ। ਪੰਗਾ ਕਾਹਤੋਂ ਪਿਆ ਸੀ ਕੱਲ੍ਹ ਨੂੰ, ਇਹ ਦੱਸਣਗੇ ਵਿਚਲੀ ਗੱਲ ਨੂੰ, ਇਹ ਦੱਸਣਗੇ ਵਿਚਲੀ ਗੱਲ ਨੂੰ। ਨਾਲ ਕਣਕ ਦੇ ਪੀਸੇ ਗਏ ਸੀ, ਇਹ ਵੀ ਵਿੱਚ ਘੜੀਸੇ ਗਏ ਸੀ। ਨਾਲ ਕਣਕ ਦੇ ਪੀਸੇ ਗਏ ਸੀ, ਇਹ ਵੀ ਵਿੱਚ ਘੜੀਸੇ ਗਏ ਸੀ। ਗਲੀ ਦਾ ਨਾਂ ਚਮਕਾ ਕੇ ਆਏ, ਖੱਚ ਜੀ ਸਿਰ ਪੜਵਾ ਕੇ ਆਏ।
ਵਾਹ ਜੀ।
ਬਈ ਕੱਲ੍ਹ ਉਹਦੇ ਨਾਲ ਹੱਸੀ ਏ, ਫਲਾਣੀ ਫਲਾਣੇ ਨਾਲ ਫਸੀ ਏ।
ਓਹੋ। ਓਏ ਹੋਏ।
ਕੱਲ੍ਹ ਉਹਦੇ ਨਾਲ ਹੱਸੀ ਏ, ਫਲਾਣੀ ਫਲਾਣੇ ਨਾਲ ਫਸੀ ਏ। ਇਹ ਤਾਂ ਉਹਦੇ ਹੱਥ ਚੋਂ ਫਿਸਲੀ, ਉਹਦੀ ਵੀ ਤਾਂ ਏਦਾਂ ਹੀ ਨਿਕਲੀ। ਇਹ ਤਾਂ ਇਹਦੇ ਹੱਥ ਚੋਂ ਫਿਸਲੀ, ਉਹਦੀ ਵੀ ਤਾਂ ਏਦਾਂ ਹੀ ਨਿਕਲੀ। ਕਰਨ ਫੈਸਲਾ ਗਿਆ ਸੀ ਚੱਲ ਕੇ, ਮਾਰਿਆ ਕੁੱਟਿਆ ਸਾਲਿਆਂ ਰਲ ਕੇ। ਆਖੇ ਮੇਰੀ ਸੱਟ ਨਾ ਛੇੜੋ, ਆਪਣੇ ਘਰ ਦੀ ਆਪ ਨਿਬੇੜੋ। ਐਵੇਂ ਟਾਈਮ ਕੱਢ ਪਹੁੰਚਿਆ, ਮਹਿਫਲ ਆਪਣੀ ਛੱਡ ਪਹੁੰਚਿਆ, ਸੋਣਾ ਜਾ ਕੇ ਵਿੱਚ ਰਜਾਈ, ਆਪਾਂ ਤਾਂ ਨਹੀਂ ਵਿਹਲੇ ਭਾਈ। ਤੇ ਫੁੱਲਾਂ ਦੇ ਵਿੱਚ ਗੰਨਾ ਬਣ ਕੇ, ਖੜੇ ਰੰਨਾਂ ਵਿੱਚ ਧੰਨਾ ਬਣ ਕੇ। ਫੁੱਲਾਂ ਦੇ ਵਿੱਚ ਗੰਨਾ ਬਣ ਕੇ, ਖੜੇ ਰੰਨਾਂ ਵਿੱਚ ਧੰਨਾ ਬਣ ਕੇ। ਵੇਖਿਓ, ਆਖੇ ਵੇਖਿਓ ਰੱਬ ਤੋਂ ਡਰਿਓ, ਭੈਣ ਜੀ ਅੱਗੇ ਗੱਲ ਨਾ ਕਰਿਓ। ਤੇ ਇਹ ਨਾ ਥੱਕਦਾ ਥੜੀ ਤੇ ਬਹਿ ਕੇ, ਥੜੀ ਵੀ ਥੱਕ ਗਈ ਇਹਨੂੰ ਸਹਿ ਕੇ। ਚੌਂਕ 'ਚ ਇੱਕ ਦਿਨ ਇਹ ਨਾ ਜਾਵੇ, ਚੌਂਕ ਵੀ ਸੋਚੇ ਸਾਹਿਬ ਨਹੀਂ ਆਏ। ਉਹ ਚੌਂਕ ਵੀ ਸੋਚੇ ਸਾਹਿਬ ਨਹੀਂ ਆਏ, ਦਿਸਿਆ ਨਹੀਂ ਕੁਝ ਕਰ ਗਿਆ ਹੋਣਾ, ਜ਼ਹਿਰ ਨੂੰ ਖਾ ਕੇ ਮਰ ਗਿਆ ਹੋਣਾ, ਮੁਕਤੀ ਲੱਗਦਾ ਪਾ ਗਿਆ ਹੋਣਾ, ਗੱਡੀ ਥੱਲੇ ਆ ਗਿਆ ਹੋਣਾ।
ਓਏ ਜੀ ਵਾਹ ਜੀ।
ਤੇ ਸੱਦਣੋਂ ਇਹਨੂੰ ਰੱਬ ਵੀ ਡਰਦਾ, ਦੁਨੀਆ ਮਰ ਗਈ ਇਹ ਨਹੀਂ ਮਰਦਾ। ਨਮਸਕਾਰ ਹੈ ਇਸ ਦੀ ਜੈ ਹੈ, ਵਿਹਲੜ ਬੜੀ ਕਸੂਤੀ ਸ਼ੈ। ਤੇ ਮਿਹਣੇ ਤਾਨੇ ਹੱਸ ਜਰੇ ਨੇ, ਵਿਹਲੜ ਨੂੰ ਤਾਂ ਕੰਮ ਬੜੇ ਨੇ, ਵਿਹਲੜ ਨੂੰ ਤਾਂ ਕੰਮ ਬੜੇ ਨੇ।
ਓਹੋ ਜੀ ਵਾਹ ਜੀ।